ਸਾਰੀ ਫੈਮਿਲੀ, ਮੇਰੇ ਚਾਚੇ ਤਾਏ, ਸਾਰੀ ਫੈਮਿਲੀ ਮਿਊਜ਼ਿਕ 'ਚ ਸੀ।
ਹੂੰ
ਜਦੋਂ ਅਸੀਂ ਛੋਟੇ ਛੋਟੇ ਪੜ੍ਹਦੇ ਹੁੰਦੇ ਸੀ ਤੇ ਜਦੋਂ ਆਉਣਾ ਉਹਨਾਂ ਨੇ ਪ੍ਰੈਕਟਿਸ ਕਰਨੀ, ਰਿਆਜ਼ ਕਰਨਾ, ਉਹ ਕਰਨ ਰਸ ਬਣ ਗਿਆ।
ਹੂੰ
ਬਸ ਉਹ ਚਿਟਕਨੇ ਫਿਰ ਉਧਰ ਨੂੰ ਹੀ ਲੈ ਗਈ। ਉਹ ਨਾਲ ਨਾਲ ਸਟੱਡੀ ਕਰਦੇ ਗਏ, ਨਾਲ ਨਾਲ ਹੀ ਗਾਉਂਦੇ ਗਏ।
ਹੂੰ
ਜਿਹੜਾ ਅਸਲੀ ਯਾਰ ਆ ਉਹ ਤਾਂ ਫਿਰ ਉਹੀ ਆ, ਇਹ ਤਾਂ ਦੁਨੀਆ ਵਾਲੇ ਨੇ।
ਹੂੰ ਹੂੰ
ਇਹ ਯਾਰ ਝੂਠੇ ਨੇ, ਉਹ ਸਹੀ ਹੈ, ਉਹ ਯਾਰ ਸਹੀ ਹੈ।
ਹੂੰ
ਉਹ ਲੱਗੀ ਤੋਂ ਬਗੈਰ ਕਦੇ ਮਿਟਦੀ ਨੀ ਦੂਰੀ, ਇਸ਼ਕੋਂ ਬਗੈਰ ਹਰ ਗੱਲ ਹੈ ਅਧੂਰੀ, ਤਾਈਓ ਫਿਰਦੇ ਫਕਰ ਹੋ ਕੇ ਬੇਪਰਵਾਹ, ਫਿਰਦੇ ਫਕਰ ਹੋ ਕੇ ਬੇਪਰਵਾਹ। ਕਰਦੇ ਰਹੇ।
ਅੱਛਾ, ਨਦੀ ਕਿਨਾਰੇ ਦੀ ਗੱਲ ਕੀਤੀ ਹੈ, Harbhajan Shera ਜੀ ਦਾ ਵੀ ਆਇਆ ਸੀ ਇਹੀ ਟਰੈਕ ਸੇਮ, ਤੇ ਸ਼ਾਇਦ ਪਹਿਲਾਂ ਉਹਨਾਂ ਤੋਂ ਪਹਿਲਾਂ ਤੁਸੀਂ ਗਾ ਦਿੱਤਾ ਸੀ, ਤੇ ਮਨ ਦੇ ਵਿੱਚ ਨਹੀਂ ਆਇਆ ਵੀ ਯਾਰ ਕੰਟਰੋਵਰਸੀ ਕੀਤੀ ਜਾਵੇ, ਕਿਉਂਕਿ ਗਾਇਕ ਨੇ ਕੰਟਰੋਵਰਸੀ ਦੇ ਵਿੱਚ ਰਹਿ ਕੇ ਜਿਹੜਾ ਕਹਿ ਲਈਏ ਫੇਮ ਭਾਲਦੇ ਨੇ?
ਹਾਂ, ਹਾਂਜੀ ਹਾਂਜੀ ਜੀ ਜੀ ਜੀ। ਮੈਂ
ਹੂੰ
ਉਹ ਨਦੀ ਕਿਨਾਰੇ ਬੁਲਬੁਲ ਬੈਠੀ, ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਚੱਲੀ ਦਾ।
ਹੂੰ
ਬੜਾ ਪਿਆਰ ਮਿਲਿਆ, ਜਿਹਦੇ ਨਾਲ ਐਕਚੁਅਲ ਦੇ ਵਿੱਚ Akhtar Ali Matoi ਬਣਿਆ, ਉਹ ਇਸ ਟੇਪ ਨੇ ਬਣਾਇਆ, ਇਸ ਗਾਣੇ ਨੇ ਬਣਾਇਆ।
ਹੂੰ ਹੂੰ
ਬਾਪ ਵਰਗਾ ਕੋਈ ਯਾਰ ਨਹੀਂ, ਮਾਂ ਵੀ, ਭੈਣ ਵੀ। ਇਹ ਜਿਹੜਾ ਇਸ਼ਕ ਹੈ ਇੱਕ ਰੰਗ ਦਾ ਨਹੀਂ। ਇਸ਼ਕ ਮਜ਼ਾਜ਼ੀ ਨਾ ਕਰੋ, ਹਕੀਕੀ ਕਰੋ।
ਹੂੰ ਮੈਂ ਵੈਸੇ ਕਹਿਣਾ ਨਹੀਂ ਚਾਹੁੰਦਾ ਸੀ ਸੋਨੂ ਸੀਤੋ ਵਾਲਾ ਜਾਂ ਕੁਝ ਲੋਕ, ਲੋਕਾਂ ਦੀ ਗਲਤੀ ਵੀ ਮੰਨਦੇ ਜੀ, ਇਦਾਂ ਦੇ ਲੋਕਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ।
ਪ੍ਰਕਾਸ਼ ਸ਼ਰਮਾ ਜੀ, ਤੁਸੀਂ ਮੇਰੀਆਂ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ।
ਹੂੰ
ਮੇਰਾ ਟਰੈਕ ਹੀ ਐਸਾ ਹੈ। ਮੇਰਾ ਟਰੈਕ ਉਹ ਨਹੀਂ ਹੈਗਾ ਵੀ ਕੱਲ ਮੈਂ ਸਟਾਰ ਬਣਿਆ ਸੀ, ਚਾਰ ਦਿਨਾਂ ਬਾਅਦ ਫਲਾਪ ਹੋ ਗਿਆ।
ਹੂੰ ਕੁਝ ਕੁ ਆਵਾਜ਼ਾਂ ਐਸੀਆਂ ਆਵਾਜ਼ਾਂ ਹੁੰਦੀਆਂ ਨੇ ਜੋ ਜੁਗਾਂ ਜੁਗਾਂ ਤੀਕ ਅਮਰ ਰਹਿ ਜਾਂਦੀਆਂ ਨੇ। ਗੱਲ ਕਰੀਏ ਗਾਇਕੀ ਦੀ, ਸੰਗੀਤ ਦੀ, ਤਾਂ ਕੁਝ ਜਿਹੜਾ ਸੰਗੀਤ ਹੁੰਦਾ ਤਾਂ ਅਸਲ ਸੰਗੀਤ ਹੈ ਜਿਹੜਾ ਉਹ ਰੂਹ ਨੂੰ ਸਕੂਨ ਦੇਣ ਵਾਲਾ ਹੁੰਦਾ। ਪਰ ਅਜੋਕੇ ਸਮੇਂ ਦੇ ਵਿੱਚ ਜੇਕਰ ਸੰਗੀਤ ਦੀ ਗੱਲ ਕਰੀਏ ਤਾਂ ਸ਼ਾਇਦ ਸੰਗੀਤ ਵੀ ਉਹ ਨਹੀਂ ਰਹਿ ਗਿਆ। ਸੰਗੀਤ ਨੂੰ ਸੁਣਨ ਵਾਲੇ ਸੰਗੀਤ ਪ੍ਰੇਮੀ ਨੇ ਜਿਹੜੇ, ਉਹ ਇੱਕ ਚਿੜੀ ਦੀ ਚਹਿਚਹਾੜ ਚਹਿਚਹਾਹਟ ਤੋਂ ਤੇ ਕੋਇਲ ਦੀ ਆਵਾਜ਼ ਦੇ ਵਿੱਚੋਂ ਵੀ ਸੰਗੀਤ ਲੱਭ ਲੈਂਦੇ ਨੇ। ਤੇ ਅੱਜ ਸਾਡੇ ਨਾਲ ਇੱਕ ਅਜਿਹੀ ਹੀ ਪਿਆਰੀ ਆਵਾਜ਼ ਮੌਜੂਦ ਹੈ, ਸਾਡੇ ਨਾਲ ਸੂਫੀ ਗਾਇਕ Akhtar Ali Matoi ਜੀ ਮੌਜੂਦ ਨੇ।
ਅਖਤਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਪ੍ਰਕਾਸ਼ ਸ਼ਰਮਾ ਜੀ, ਮੇਰੇ ਭਰਾ ਹੋ ਤੁਸੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੀ ਆਵਾਮ ਨੂੰ, ਸਾਡੇ ਸਾਰੇ ਚਾਹਣ ਵਾਲਿਆਂ ਨੂੰ, ਮਾਂ ਬੋਲੀ ਨੂੰ ਪਿਆਰ ਕਰਨ ਵਾਲਿਆਂ ਨੂੰ, ਮੇਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਖਤਰ ਜੀ, ਵੈਸੇ ਤਾਂ ਕਹਿ ਲਈਏ ਵੀ ਪੂਰੀ ਦੁਨੀਆ ਤੁਹਾਨੂੰ ਜਾਣਦੀ ਹੈ, ਪਰ ਜੇਕਰ ਗੱਲ ਕਰੀਏ ਸੰਗੀਤਕ ਦੁਨੀਆ ਦੀ ਜਾਂ ਇਸ ਲਾਈਨ ਦੇ ਵਿੱਚ ਆਉਣ ਦੀ, ਇਹ ਚੇਟਕ ਲੱਗੀ ਕਿੱਥੋਂ ਹੈ?
ਜੀ ਜੀ ਭਾਜੀ, ਹਾਂਜੀ ਹਾਂਜੀ ਭਾਜੀ, ਮੇਰੇ ਪਰਿਵਾਰ ਵਿੱਚ ਮੇਰੇ ਫਾਦਰ ਸਾਹਿਬ ਉਸਤਾਦ ਸ਼੍ਰੀ ਅਨਵਰ ਅਲੀ ਮਤੋਈ ਸਾਹਿਬ ਜੀ, ਉਹ ਬੜੇ ਤਬਲਾ ਵਾਦਕ ਅੱਛੇ ਸੀਗੇ।
ਹੂੰ ਹੂੰ
ਉਹਨਾਂ ਦੇ ਨਾਲ ਮੇਰੇ ਪਰਿਵਾਰ ਦੇ ਵਿੱਚ ਹੀ ਮਿਊਜ਼ਿਕ, ਮੇਰੀ ਪੂਰੀ ਫੈਮਿਲੀ, ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਉਦੋਂ ਪੜਦਾਦਾ ਜੀ, ਉਹਨਾਂ ਦੇ ਜਿਹੜੇ ਮੇਰੇ ਫਾਦਰ ਸਾਹਿਬ ਦੇ ਫਾਦਰ ਸੀਗੇ, ਮੇਰੇ ਗ੍ਰੈਂਡ ਫਾਦਰ ਖਾਨ ਸਾਹਿਬ ਨੱਥੂ ਖਾਨ, ਸਾਰੀ ਫੈਮਿਲੀ, ਮੇਰੇ ਚਾਚੇ ਤਾਏ, ਸਾਰੀ ਫੈਮਿਲੀ ਮਿਊਜ਼ਿਕ 'ਚ ਸੀ।
ਹੂੰ ਹੂੰ ਹੂੰ
ਜਦੋਂ ਅਸੀਂ ਛੋਟੇ ਛੋਟੇ ਪੜ੍ਹਦੇ ਹੁੰਦੇ ਸੀ ਤੇ ਜਦੋਂ ਆਉਣਾ ਉਹਨਾਂ ਨੇ ਪ੍ਰੈਕਟਿਸ ਕਰਨੀ, ਰਿਆਜ਼ ਕਰਨਾ, ਉਹ ਕਰਨ ਰਸ ਬਣ ਗਿਆ।
ਹੂੰ ਹੂੰ
ਬਸ ਉਹ ਚਿਟਕਨੇ ਫਿਰ ਉਧਰ ਨੂੰ ਹੀ ਲੈ ਗਈ, ਉਹ ਨਾਲ ਨਾਲ ਸਟੱਡੀ ਕਰਦੇ ਗਏ, ਨਾਲ ਨਾਲ ਹੀ ਗਾਉਂਦੇ ਗਏ, ਹੈ ਨਾ
ਹੂੰ ਤੇ ਗੱਲ ਕਰੀਏ ਸੰਗੀਤ ਪ੍ਰੇਮੀਆਂ ਦੀ ਤਾਂ ਇੱਕ ਚੰਗਾ ਸੰਗੀਤ ਪ੍ਰੇਮੀ ਹੈ ਜਿਹੜਾ ਸੁਣਨ ਵਾਲਾ ਹੈ, ਤੇ ਸਰੋਤਿਆਂ ਦੀ ਗੱਲ ਕਰੀਏ ਤਾਂ ਉਹ ਚਿੜੀਆਂ ਦੀ ਚਹਿਚਹਾਹਟ ਦੇ ਵਿੱਚੋਂ ਜਾਂ ਕਹਿ ਲਈਏ ਕੋਇਲ ਦੀ ਆਵਾਜ਼ ਦੇ ਵਿੱਚੋਂ ਵੀ ਸੰਗੀਤ ਲੱਭ ਲੈਂਦਾ।
ਜੀ। ਜੀ
ਪਰ ਸਮਾਂ ਜਿਹੜਾ ਬਦਲ ਰਿਹਾ, ਕਿਤੇ ਨਾ ਕਿਤੇ ਸੰਗੀਤ ਦੇ ਵਿੱਚ ਵੀ ਚੇਂਜ ਆਉਣ ਲੱਗ ਗਿਆ, ਲੋਕ ਮਾੜੇ ਸੰਗੀਤ ਵੱਲ ਨੂੰ ਜਾਂ ਕਹਿ ਲਈਏ ਮਾੜੇ ਗੀਤਾਂ ਵੱਲ ਨੂੰ ਵੱਧ ਹੋ ਗਏ।
ਬੇਸ਼ੱਕ ਬੇਸ਼ੱਕ ਜੀ। ਪ੍ਰਕਾਸ਼ ਜੀ, ਇਹ ਬਿਲਕੁਲ ਤੁਹਾਡੀ ਭਰਾ ਜੀ ਗੱਲ ਸੱਚੀ ਹੈ, ਪਰ ਜਦੋਂ ਮੈਂ ਸਟਾਰਟ ਕੀਤਾ ਸੰਨ ਉੱਨੀ ਸੌ ਅਠਾਸੀ ਦੇ ਵਿੱਚ, ਮੈਂ ਆਕਾਸ਼ਬਾਣੀ ਜਲੰਧਰ ਤੋਂ ਕੀਤਾ ਜੀ ਪੰਜਾਬੀ ਲੋਕ ਗੀਤ 'ਚ।
ਹੂੰ
ਉਸ ਤੋਂ ਬਾਅਦ ਮੈਂ ਰੇਡੀਓ ਤੇ ਗਾਇਆ। ਉਦੋਂ ਸਾਰੇ ਲੋਕ ਗੀਤ ਹੀ ਚੱਲਦੇ ਹੁੰਦੇ ਸੀਗੇ।
ਹੂੰ
ਉਹ ਉਹ ਰੇਡੀਓ ਪ੍ਰਸਾਰ ਪ੍ਰਸਾਰਿਤ ਕਰਦਾ ਹੁੰਦਾ ਸੀ, ਟੈਲੀਵਿਜ਼ਨ ਕਰਦਾ ਹੁੰਦਾ ਸੀ। ਉਦੋਂ ਨਾ ਕੋਈ ਮੀਡੀਆ, ਨਾ ਕੋਈ ਐਡਾ ਬੋਲਬਾਲਾ ਹੈ ਨਹੀਂ ਸੀਗਾ।
ਹੂੰ
ਬਟ ਜਦੋਂ ਜਦੋਂ ਬੋਲਬਾਲਾ ਹੁੰਦਾ ਗਿਆ, ਸਭ ਤੋਂ ਪਹਿਲੀ ਮੇਰੀ ਕੈਸਟ ਆਈ ਨਜ਼ਰਾਂ ਤੋਂ ਬਚ ਕੁੜੀਏ, ਜਿਹਨੂੰ ਲਿਖਿਆ ਗਿੱਲ ਨੱਥੋਹੇੜੀ ਵਾਲੇ ਨੇ ਤੇ ਰਿਲੀਜ਼ ਕੀਤਾ ਪੈਰੀਟੋਨ ਨੇ ਔਰ ਮਿਊਜ਼ਿਕ ਅਤੁਲ ਜੀ ਨੇ ਕੀਤਾ।
ਹੂੰ ਹੂੰ
ਫਿਰ ਮਹਿੰਦੀ ਆਈ, ਫਿਰ ਨਜ਼ਰਾਂ ਤੋਂ ਬਚ ਕੁੜੀਏ ਆਈ, ਪਹਿਲਾਂ ਮਹਿੰਦੀ ਆਈ, ਫਿਰ ਜੰਜ ਲੈ ਕੇ ਆ ਜਾ ਆਈ, ਹਾਂਜੀ, ਫਿਰ ਆ ਕੁੜੀਏ ਆਈ, ਫਿਰ ਪੁੱਤ ਜੱਟ ਦਾ ਆਈ, ਮੰਗਿਆ ਸੀ ਪਿਆਰ ਤੇਰੇ ਬਿਨ, ਫਿਰ ਸਿੰਗਲ ਟਰੈਕ ਆਏ ਜਿੱਦਾਂ ਮੇਰਾ ਤੇ ਫਿਰੋਜ਼ ਖਾਨ ਦਾ ਯਾਰ ਸੋਹਣਾ, ਔਰ ਉਹਦੇ ਵਿੱਚ ਕੁਝ ਨੰਬਰ ਐਸੇ ਆਏ ਜਿਹੜੇ ਜਿੱਦਾਂ ਮਹਾਰਿਸ਼ੀ ਵਾਲਮੀਕ ਜੀ ਦੇ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਕੁਝ ਭੇਟਾਂ।
ਹੂੰ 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 ਹੂੰ
ਇਹ ਸਫ਼ਰ ਦੇ ਵਿੱਚ ਸਾਰੇ ਦੇ ਵਿੱਚ ਜਿਵੇਂ ਜਿਵੇਂ ਬਦਲਾਅ ਆਇਆ, ਮੈਂ ਉਦਾਂ ਉਦਾਂ ਹੀ
ਬਦਲਿਆ ਆਪਣੇ ਆਪ ਨੂੰ।
ਆਪਣੇ ਆਪ ਨੂੰ ਚੇਂਜ ਕੀਤਾ।
ਹੂੰ
ਜਿਵੇਂ ਹੁਣ ਮੇਰਾ ਅੱਜ ਰਿਲੀਜ਼ ਹੋਇਆ ਗਾਣਾ ਜਿਹੜਾ ਜਿਹੜਾ ਹੈਗਾ ਯਾਰ ਨੂੰ ਮਨਾ, ਯਾਰ ਨੂੰ ਮਨਾ, ਜਿਹਨੂੰ ਲਿਖਿਆ ਗੋਰੇ ਕਸਬੇ ਨੇ ਹੈ।
ਹੂੰ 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 ਇਹ ਯਾਰ ਕਿਹੜਾ? ਇਹ ਬੰਦਗੀ ਵਾਲਾ ਯਾਰ ਹੈ ਜਾਂ ਕਿਹੜਾ?
ਆਹਾ ਹਾ ਹਾ ਭਾਜੀ, ਮੈਂ ਫਿਰ ਹੁਣ ਯਾਰ ਦੱਸ ਦਿੰਦਾ,
ਹੂੰ
ਜਿਹੜਾ ਅਸਲੀ ਯਾਰ ਆ ਉਹ ਤਾਂ ਫਿਰ ਉਹੀ ਆ, ਇਹ ਤਾਂ ਦੁਨੀਆ ਵਾਲੇ ਨੇ, ਇਹ ਯਾਰ ਝੂਠੇ ਨੇ, ਉਹ ਸਹੀ ਹੈ, ਉਹ ਯਾਰ ਸਹੀ ਹੈ, ਹੈਨਾ।
ਹੂੰ ਹੂੰ ਹੂੰ
ਇਹ ਉਹ ਥੀਮ ਹੈ ਵੀ ਜਦੋਂ ਬਾਬਾ ਬੁੱਲੇ ਸ਼ਾਹ ਨੂੰ ਉਹਨਾਂ ਦੇ ਪੀਰ ਸ਼ਾਹ ਇਨਾਇਤ ਜੀ ਨੇ ਕਹਿਤਾ ਵੀ ਬੁੱਲਿਆ ਤੂੰ ਹੁਣ ਮੇਰੇ ਦਰਬਾਰ ਨਾ ਵੜੀਂ, ਉਸ ਥੀਮ ਤੇ ਹੈ ਵੀ ਉਹ ਲੱਗੀ ਤੋਂ ਬਗੈਰ ਕਦੇ ਮਿਟਦੀ ਨੀ ਦੂਰੀ, ਇਸ਼ਕੋਂ ਬਗੈਰ ਹਰ ਗੱਲ ਹੈ ਅਧੂਰੀ, ਤਾਈਓ ਫਿਰਦੇ ਫਕਰ ਹੋ ਕੇ ਬੇਪਰਵਾਹ, ਫਿਰਦੇ ਫਕਰ ਹੋ ਕੇ ਬੇਪਰਵਾਹ, ਬੰਨ ਘੁੰਗਰੂ ਪੈਰਾਂ 'ਚ ਲੈਂਦੇ ਯਾਰ ਨੂੰ ਮਨਾ, ਬੰਨ ਘੁੰਗਰੂ ਪੈਰਾਂ 'ਚ ਲੈਂਦੇ ਯਾਰ ਨੂੰ ਮਨਾ, ਲੈਂਦੇ ਯਾਰ ਨੂੰ ਮਨਾ, ਲੈਂਦੇ ਯਾਰ ਨੂੰ ਮਨਾ।
ਹੂੰ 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 ਹੂੰ
ਇਹ ਆਪਣਾ ਗਾਣਾ ਰਿਲੀਜ਼ ਹੋ ਗਿਆ ਔਰ ਲੋਕ ਚਾਹਣ ਵਾਲੇ, ਪਿਆਰ ਕਰਨ ਵਾਲੇ ਬਹੁਤ ਹੀ ਨਵਾਜ਼ ਰਹੇ ਨੇ।
ਹੂੰ ਹੂੰ
ਜਿੱਦਾਂ ਮੇਰੇ ਨਦੀ ਕਿਨਾਰੇ ਨੂੰ ਮੰਗਿਆ ਸੀ ਪਿਆਰ ਨੂੰ, ਜੰਜ ਲੈ ਕੇ ਆ ਜਾ ਈਦ ਵਾਲਾ ਦਿਨ, ਇੱਕ ਮਿਆਨ ਚ ਦੋ ਤਲਵਾਰਾਂ ਪੈਂਦੀਆਂ ਤੇ ਨਹੀਂ, ਪੁੱਤ ਜੱਟ ਦਾ ਆ ਕੁੜੀਏ ਤੇਰੇ ਬਿਨ, ਉਹ ਸਾਰੇ ਗਾਣਿਆਂ ਨੂੰ ਪਿਆਰ ਦਿੱਤਾ।
ਹੂੰ ਹੂੰ ਹੂੰ
ਇਸ ਗਾਣੇ ਨੂੰ ਵੀ ਬਹੁਤ ਸਾਰਾ ਪਿਆਰ ਦੇ ਰਹੇ ਨੇ।
ਅੱਛਾ, ਨਦੀ ਕਿਨਾਰੇ ਦੀ ਗੱਲ ਕੀਤੀ ਹੈ, Harbhajan Shera ਜੀ ਦਾ ਵੀ ਆਇਆ ਸੀ ਇਹੀ ਟਰੈਕ ਸੇਮ, ਤੇ ਸ਼ਾਇਦ ਪਹਿਲਾਂ ਉਹਨਾਂ ਤੋਂ ਪਹਿਲਾਂ ਤੁਸੀਂ ਗਾ ਦਿੱਤਾ ਸੀ, ਤੇ ਮਨ ਦੇ ਵਿੱਚ ਨਹੀਂ ਆਇਆ ਵੀ ਯਾਰ ਕੰਟਰੋਵਰਸੀ ਕੀਤੀ ਜਾਵੇ, ਕਿਉਂਕਿ ਗਾਇਕ ਨੇ ਕੰਟਰੋਵਰਸੀ ਦੇ ਵਿੱਚ ਰਹਿ ਕੇ ਜਿਹੜਾ ਕਹਿ ਲਈਏ ਫੇਮ ਭਾਲਦੇ ਨੇ?
ਹਾਂ ਹਾਂਜੀ ਹਾਂਜੀ ਜੀ ਜੀ ਜੀ। ਮੈਂ ਦੇਖੋ, ਮੈਂ ਕਦੇ ਵੀ ਕੰਟਰੋਵਰਸੀ ਨਹੀਂ ਕੀਤੀ। ਮੇਰਾ ਨਸੀਬ ਆਪਣਾ ਹੈ, ਜਿਹੜਾ ਕੋਈ ਹੋਰ ਕੰਮ ਕਰੂ ਉਹਦੇ ਭਾਗ ਆਪਣੇ ਨੇ।
ਹੂੰ
ਜਿਹੜਾ ਮੈਂ ਗਾਇਆ ਸੀ ਉਹ ਪਹਿਲਾਂ ਬਹੁਤ ਜ਼ਿਆਦਾ ਸੁਪਰ ਡੁਪਰ ਹਿੱਟ ਹੋ ਗਿਆ ਸੀ। ਉਹਦਾ ਮਕਸਦ ਕੀ ਸੀ?
ਹੂੰ
ਉਹਦੇ ਵਿੱਚ ਜਨਾਬ ਚਰਨਜੀਤ ਅਹੂਜਾ ਸਾਹਿਬ ਦਾ ਮਿਊਜ਼ਿਕ ਸੀਗਾ, ਇਹ ਲਿਖਿਆ ਸੀਗਾ ਸੁਰੇਸ਼ ਬਾਂਸਲ ਜੀ ਨੇ, ਬਾਪਲੇ ਵਾਲਿਆਂ ਨੇ।
ਹੂੰ ਹੂੰ ਹੂੰ
ਸੋ ਉਹ ਗਾਣਾ ਮੈਂ ਤੁਹਾਡੇ ਸਰਮੁਖ ਕਰ ਦਿੰਦਾ।
ਹੂੰ
ਉਹ ਨਦੀ ਕਿਨਾਰੇ ਬੁਲਬੁਲ ਬੈਠੀ, ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਚੱਲੀ ਦਾ, ਦੂਰ ਬਸੇਂਦਿਆ ਸੱਜਣਾ ਵੇ ਆ ਜਾ, ਦੂਰ ਬਸੇਂਦਿਆ ਸੱਜਣਾ ਵੇ ਆ ਜਾ, ਜੀ ਨੀ ਲੱਗਦਾ ਕੱਲੀ ਦਾ, ਆ ਜਾ ਵੇ ਮਾਹੀਆ, ਆ ਜਾ ਵੇ ਮਾਹੀਆ। ਉਹ ਐਦਾਂ ਦਾ ਗਾਣਾ ਸੀ, ਬੜਾ ਪਿਆਰ ਮਿਲਿਆ, ਜਿਹਦੇ ਨਾਲ ਐਕਚੁਅਲ ਦੇ ਵਿੱਚ Akhtar Ali Matoi ਬਣਿਆ।
ਹੂੰ ਹੂੰ
ਉਹ ਇਸ ਟੇਪ ਨੇ ਬਣਾਇਆ, ਇਸ ਗਾਣੇ ਨੇ ਬਣਾਇਆ। ਇਹ ਮਿਊਜ਼ਿਕ ਬੈਂਕ ਚੋਂ ਟੇਪ ਆਈ ਸੀਗੀ, ਅਹੂਜਾ ਸਾਹਿਬ ਦਾ ਮਿਊਜ਼ਿਕ ਸੀਗਾ।
ਹੂੰ
ਸੋ ਸਾਗਾ ਕੰਪਨੀ ਚੋਂ, ਸੌਰੀ ਸਾਗਾ ਕੰਪਨੀ ਚੋਂ ਮਹਾਜਨ ਸਾਹਿਬ ਨੇ ਰਿਲੀਜ਼ ਕੀਤਾ ਸੀ, ਸੁਰੇਸ਼ ਬਾਂਸਲ ਜੀ ਦਾ ਲਿਖਿਆ ਹੋਇਆ ਸੀ।
ਹੂੰ ਹੂੰ ਤੇ ਹੁਣ ਵਾਲਾ ਗੀਤ, ਜੇਕਰ ਗੀਤਕਾਰੀ ਦੀ ਗੱਲ ਕਰੀਏ ਜਾਂ ਸੰਗੀਤ ਦੀ ਗੱਲ ਕਰੀਏ, ਕਿਤੇ ਨਾ ਕਿਤੇ ਕੋਹਾਂ ਦੂਰ ਹੈ।
ਐਦਾਂ ਸੀ ਜੀ ਜੀ ਜੀ
ਪਹਿਲਾਂ ਇੱਕ ਸੰਗੀਤ ਅਜਿਹਾ ਹੁੰਦਾ ਸੀ ਵੀ ਮਨ ਨੂੰ ਕਹਿ ਲਈਏ ਇੱਕ ਰੂਹ ਦੀ ਖੁਰਾਕ ਬਣ ਜਾਂਦੀ ਸੀ ਹਰ ਇੱਕ ਦੀ।
ਜੀ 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 ਹੂੰ
ਕੋਈ ਹੱਸਦਾ ਸੀ ਤਾਂ ਉਹਨੂੰ ਰੋਣ ਲਾ ਦਿੰਦਾ ਸੀ, ਰੋਣ ਵਾਲੇ ਨੂੰ ਹਸਾ ਦਿੰਦਾ ਸੀ।
ਹੂੰ ਜੀ।
ਪਰ ਅੱਜ ਕੱਲ ਅੱਜ ਕੱਲ ਦੀ ਗਾਇਕੀ, ਗਾਇਕ ਕੋਹਾਂ ਦੂਰ ਨੇ, ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਦੱਸ ਦਿੰਦਾ, ਇਸ ਗਾਣੇ ਦਾ ਯਾਰ ਨੂੰ ਮਨਾ ਦਾ ਇੱਕ ਅੰਤਰਾ ਹੈ, ਉਹ ਚ ਤੁਹਾਨੂੰ ਪਤਾ ਲੱਗ ਜੂ।
ਹੂੰ ਹੂੰ
ਬੈਠੇ ਫੱਕਰ ਸਦਾ ਨੇ ਵਿੱਚ ਆਪਣੀ ਹੀ ਮੌਜ, ਫੇਰ ਰੱਬ ਨੂੰ ਮਿਲਣ ਦੀ ਉਹ ਕਰਦੇ ਨੇ ਖੋਜ। ਇਹ ਜਿਹੜਾ ਯਾਰ ਨੂੰ ਮਨਾਉਣ ਵਾਲਾ ਨਾ, ਇਹ ਉਹਦਾ ਅੰਤਰਾ ਹੈ। ਬੈਠੇ ਫੱਕਰ ਸਦਾ ਨੇ ਵਿੱਚ ਆਪਣੀ ਹੀ ਮੌਜ, ਫੇਰ ਰੱਬ ਨੂੰ ਮਿਲਣ ਦੀ ਉਹ ਕਰਦੇ ਨੇ ਖੋਜ। ਦਮ ਦਮ ਨਾਲ ਲਿਆ ਸੀ ਖੁਦਾ ਨੂੰ ਕਹਿੰਦੇ ਪਾ, ਦਮ ਨਾਲ ਲਿਆ ਸੀ ਖੁਦਾ ਨੂੰ ਕਹਿੰਦੇ ਪਾ, ਬੰਨ ਘੁੰਗਰੂ ਪੈਰਾਂ 'ਚ ਲੈਂਦੇ ਯਾਰ ਨੂੰ ਮਨਾ। ਜਦੋਂ ਯਾਰ ਕੱਲਾ ਤੁਸੀਂ ਤੇ ਮੈਂ ਨਹੀਂ,
ਹੂੰ
ਜਿਹੜਾ ਯਾਰ ਹੈ ਉਹ ਬਾਪ ਵੀ ਹੈ, ਬਾਪ ਵਰਗਾ ਕੋਈ ਯਾਰ ਨਹੀਂ, ਮਾਂ ਵੀ, ਭੈਣ ਵੀ।
ਹੂੰ
ਇਹ ਜਿਹੜਾ ਇਸ਼ਕ ਹੈ ਇੱਕ ਰੰਗ ਦਾ ਨਹੀਂ।
ਹੂੰ
ਇਸ਼ਕ ਮਜ਼ਾਜ਼ੀ ਨਾ ਕਰੋ, ਹਕੀਕੀ ਕਰੋ, ਹਕੀਕੀ ਕਰੋ ਉਸ ਮਾਲਕ ਨਾਲ।
ਹੂੰ ਬਿਲਕੁਲ।
ਫਿਰ ਜਿਵੇਂ ਉਹ ਜਿਵੇਂ ਉਹ ਐਂ ਬੌੜਦਾ ਜਿਵੇਂ ਵੀ ਰੱਬ ਦੀ ਬੰਦੀ ਭਗਤ ਛੁਡਾਏ, ਭਗਤ ਕੀ ਬੰਦੀ ਕੋਈ ਨਾ ਛੁਡਾਏ।
ਹੂੰ
ਜਿੰਨੇ ਵੀ ਪੀਰ ਮੁਰਸ਼ਿਦ ਹੋਏ ਨੇ, ਉਹਨਾਂ ਨੇ ਆਪਣੇ ਪੀਰ ਮੁਰਸ਼ਿਦ ਦੀ ਜ਼ਾਤ ਨਾਲ ਇਸ਼ਕ ਕੀਤਾ ਔਰ ਉਹ ਮਾਲਕ ਨਾਲ ਇਸ਼ਕ ਕੀਤਾ ਹੈ ਨਾ। ਇਹ ਸੋਚ ਹੈ ਆਪਣੀ, ਆਪਾਂ ਕਿੱਥੇ ਤੱਕ ਲੈ ਕੇ ਜਾਂਦੇ ਆ ਆਪਣੇ ਇਸ਼ਕ ਨੂੰ,
ਹੂੰ
ਹੈ ਨਾ, ਕਿੱਥੇ ਤੱਕ ਲੈ ਕੇ ਜਾਂਦੇ ਆ। ਗਾਣਾ ਮੇਰਾ ਜਿੱਦਾਂ ਮੰਗਿਆ ਸੀ ਪਿਆਰ ਵੀ ਹਿੱਟ ਹੋਇਆ, ਸੁਪਰ ਡੁਪਰ ਹਿੱਟ ਹੋਇਆ, ਜੰਜ ਲੈ ਕੇ ਆ ਜਾ ਵੀ ਹਿੱਟ ਹੋਇਆ, ਹੈ ਨਾ।
ਹੂੰ
ਉਹ ਗਾਣਾ ਸੀਗਾ ਵੀ ਚਾਰੇ ਕੰਨੀਆਂ ਦੁਪੱਟੇ ਦੀਆਂ ਬੰਨੀਆਂ, ਲੱਖਾਂ ਤੇਰੀਆਂ ਮੈਂ ਹੁਣ ਤੱਕ ਮੰਨੀਆਂ, ਤੂੰ ਇੱਕ ਮੇਰੀ ਮੰਨ ਸੱਜਣਾ, ਪਹਿਲੀ ਵਾਰ ਤੇ ਅਖੀਰ ਵਾਰ ਆਖਦੀ ਚੜਾ ਲਿਆ ਤੂੰ ਜੰਨ ਸੱਜਣਾ।
ਹੂੰ
ਵੀਰ ਜੀ ਹੋਰਾਂ ਨੇ ਤਾਂ ਬੜਾ ਉਹਨੂੰ ਬਾ ਕਮਾਲ ਮਿਕਸ ਕੀਤਾ, ਨਦੀ ਕਿਨਾਰੇ ਨੂੰ ਵੀ ਬਹੁਤ ਜ਼ਿਆਦਾ ਭਾਜੀ ਹੋਰਾਂ ਨੇ ਭਰਮਾ ਹੰਗਾਰਾ ਦਿੱਤਾ।
ਹੂੰ
ਸੋ ਉਹ ਤੋਂ ਬਾਅਦ ਮੰਗਿਆ ਸੀ ਪਿਆਰ ਗਾਣਾ, ਤੈਥੋਂ ਮੰਗਿਆ ਸੀ ਪਿਆਰ ਨੀ ਤੂੰ ਕੀਤਾ ਇਨਕਾਰ, ਹਾਂ ਫੱਕਰਾਂ ਦੀ ਲੱਗੂ ਤੈਨੂੰ ਪਊ ਪੁੱਠੀ ਮਾਰ, ਕੌਡੀਆਂ ਦੇ ਭਾਅ ਤੂੰ ਨਿਤ ਤੋਲਿਆ ਕਰੇਂਗੀ, ਨੀ ਤੂੰ ਗੈਰਾਂ ਦਿਆਂ ਦਿਲਾਂ ਉੱਤੇ ਰੁਲਿਆ ਕਰੇਂਗੀ।
ਹੂੰ ਕਿਆ ਬਾਤ,
ਸੁਣਿਆ ਲੋਕਾਂ ਨੇ ਈਦ ਵਾਲਾ ਵੀ ਹੈ, ਈਦ ਵਾਲਾ ਦਿਨ ਲੋਕੀ ਵੰਡਦੇ ਪਿਆਰ ਨੇ, ਸਾਡੀ ਕਾਹਦੀ ਈਦ ਸਾਨੂੰ ਸੱਦਿਆ ਨਹੀਂ ਯਾਰ।
ਕਿਆ ਬਾਤ ਹੈ।
ਇਹ ਗੱਲ ਨੂੰ ਵੀ ਸੁਣਿਆ, ਇਸ ਨੂੰ ਵੀ ਸੁਣਿਆ ਜਿਹੜਾ ਮੇਰਾ ਤੇ ਫਿਰੋਜ਼ ਖਾਨ ਦਾ ਆਇਆ ਸੀ, ਲਾ ਦੇ ਮੁਖ ਤੋਂ ਨਕਾਬ ਅਸਾਂ ਕਰਨਾ ਦਾਬ, ਵੱਖ ਜੱਗ ਤੋਂ ਜਨਾਬ ਤੇਰਾ ਹੁਸਨ ਸ਼ਬਾਬ, ਐਵੇਂ ਦਿਲ ਨਾ ਤੂੰ ਸਾਡਾ ਹੋ, ਐਵੇਂ ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਤੈਨੂੰ ਆਸ਼ਕਾਂ ਨੇ ਮੰਨਿਆ ਖੁਦਾ ਸੋਹਣਿਆ।
ਹੂੰ ਕਿਆ ਬਾਤ।
ਆਸ਼ਕ ਮੰਨਦੇ ਨੇ ਉਹਨੂੰ, ਹੈ ਨਾ।
ਤੇ ਹੁਣ ਤੱਕ ਕਿੰਨੇ ਕੁ ਟਰੈਕ ਜਿਹੜੇ ਤੁਹਾਡੇ ਆ ਚੁੱਕੇ ਨੇ?
ਸੋ ਮੇਰੇ ਜੀ ਮੇਰੀਆਂ ਅੱਠ ਤੋਂ ਦਸ ਕੈਸਟਾਂ ਮਾਰਕੀਟ 'ਚ ਆ ਚੁੱਕੀਆਂ ਨੇ, ਔਰ ਜਿਹੜੇ ਸਿੰਗਲ ਟਰੈਕ ਨੇ ਜਿੱਦਾਂ ਮਹਾਰਿਸ਼ੀ ਵਾਲਮੀਕ ਜੀ ਦਾ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਔਰ ਭੇਟਾਂ ਮਾਤਾ ਦੀਆਂ ਭੇਟਾਂ, ਔਰ ਭਜਨ ਸੂਫੀ ਦੇ ਵਿੱਚ ਆਪਾਂ ਗੱਲ ਕਰੀਏ ਬਾਬਾ ਬੁੱਲੇ ਸ਼ਾਹ, ਖਵਾਜਾ ਗੁਲਾਮ ਫਰੀਦ ਔਰ ਹੀਰ ਵਾਰਿਸ ਸ਼ਾਹ, ਜਿਹੜਾ ਪੰਜਾਬੀ ਲੋਕ ਗਾਇਕੀ ਹੈ, ਜਿਹੜਾ ਪੰਜਾਬ ਸਾਡਾ ਲੋਕ ਵਿਰਸਾ, ਜਿਹਨੂੰ ਅਸੀਂ ਪੰਜਾਬੀ ਫੋਕ ਕਹਿੰਦੇ ਆ, ਉਹਦੇ ਵਿੱਚ ਬਹੁਤ ਸਾਰੀਆਂ ਰਿਕਾਰਡਿੰਗਸ ਮੈਂ ਦੂਰਦਰਸ਼ਨ ਜਲੰਧਰ ਤੋਂ, ਰੇਡੀਓ ਤੋਂ, ਦੂਰਦਰਸ਼ਨ ਦਿੱਲੀ ਤੋਂ ਔਰ ਰੇਡੀਓ ਤੋਂ, ਪੰਜਾਬੀ ਅਕੈਡਮੀ ਤੋਂ, ਕਿਉਂਕਿ ਨਾਲ ਨਾਲ ਮੈਂ ਐਨ ਜ਼ੈਡ ਸੀ ਸੀ ਦੀ ਮੇਰੇ ਕੋਲ ਫੈਲੋਸ਼ਿਪ ਹੈ ਔਰ ਕਲਚਰ ਫੇਅਰ ਦੀ ਹੈ, ਤੇ ਕਲਚਰ ਫੇਅਰ ਦੇ ਵੀ ਸ਼ੋਅ ਕਰਦੇ ਰਹਿੰਦੇ ਆ ਪੂਰੀ ਇੰਡੀਆ ਦੇ ਵਿੱਚ, ਪੂਰੇ ਅਬਰੋਡ ਦੇ ਵਿੱਚ।
ਹੂੰ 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 ਹੂੰ
ਬਾਕੀ ਇੱਕ ਦਿਲਚਸਪ ਗੱਲ ਹੋਰ ਹੈ ਮੇਰੇ ਨਾਲ, ਮੈਂ ਜੱਦਾ ਗਾਉਣਾ ਮੈਂ ਜੱਦਾ ਗਾਉਣਾ ਤੇ ਥੋੜੇ ਥੋੜੇ ਮੰਨ ਕੇ ਚੱਲੋ ਵੀ ਸੰਨ ਉੱਨੀ ਸੌ ਅਠਾਸੀ ਦਾ ਗਾਉਣਾ, ਥੋੜੀ ਥੋੜੀ ਜਗ੍ਹਾ ਬਾਹਰ ਜਾ ਕੇ ਥੋੜੀ ਥੋੜੀ ਜਗ੍ਹਾ ਛੋਟੇ ਛੋਟੇ ਗਾ ਕੇ ਮੈਂ ਆਉਂਦਾ ਰਿਹਾ।
ਹੂੰ ਹੂੰ
ਆ ਪਿਛਲੇ ਸਾਲ ਚੌਵੀ ਚ ਭਾਜੀ ਮੈਂ ਇੰਗਲੈਂਡ, ਕੈਨੇਡਾ, ਆਸਟ੍ਰੇਲੀਆ, ਹੁਣ ਮੇਰਾ ਟੂਰ ਰੈਡੀ ਹੋਇਆ ਪਿਆ ਅਮਰੀਕਾ ਦਾ।
ਜੀ।
ਇਹ ਮਾਲਕ ਜਦ ਕਰਮ ਕਰਦਾ, ਨਜ਼ਰ ਕਰਦਾ, ਉਦੋਂ ਹੀ ਗੱਲ ਬਣਦੀ ਹੈ, ਹੈ ਨਾ?
ਹੂੰ ਉਹਦੀ ਮਿਹਰ ਹੋਣੀ ਹੈ, ਉਦੋਂ ਹੀ ਹੋਣੀ ਹੈ।
ਦੇਖੋ, गम सभी राहत तो तस्कीन में ढल जाते हैं, गम सभी राहत तो तस्कीन में ढल जाते हैं, जब करम होता है हालात बदल जाते हैं।
ਕਿਆ ਬਾਤ।
ਜਦ ਉਹਦੀ ਨਜ਼ਰ ਹੁੰਦੀ ਹੈ ਫੇਰ ਹੀ ਗੱਲ ਬਣਦੀ ਹੈ, ਉਹਦੀ ਨਜ਼ਰ ਤੋਂ ਬਿਨਾਂ ਕੁਝ ਨਹੀਂ ਹੁੰਦਾ, ਹੈ ਨਾ?
ਹੂੰ
ਉਹਦੀ ਨਜ਼ਰ ਨਾਲ ਹੀ ਹੈ ਸਾਰਾ ਕੁਝ।
ਅੱਛਾ, ਗੱਲ ਕਰੀਏ, ਇੱਕ ਦੌਰ ਹੁੰਦਾ ਸੀ ਵੀ ਸਿੰਗਰ ਨੂੰ ਜਿਹੜਾ ਗਾਣੇ ਕਰਨ ਦੇ ਲਈ ਕਈ ਆਪਣੇ ਸਾਥੀਆਂ ਨੂੰ ਵੀ ਨਾਲ ਇਨਵੋਲਵ ਕਰਨਾ ਪੈਂਦਾ ਇੱਕ ਕੈਸਟ ਤਿਆਰ ਕਰਨ ਲਈ, ਪਰ ਸਮਾਂ ਬਦਲ ਗਿਆ, ਸਿੰਗਲ ਟਰੈਕ ਦਾ ਆ ਗਿਆ।
ਜੀ ਜੀ।
ਉਸ ਦੌਰ ਨੂੰ ਚੰਗਾ ਮੰਨਦੇ ਹੋ, ਹੁਣ ਮੰਨਦੇ ਹੋ ਜੀ?
ਗੱਲ ਉੱਥੇ ਹੀ ਆ ਗਈ ਜੀ। ਅਸੀਂ ਗਾ ਰਹੇ ਹਾਂ, ਚਾਹੇ ਤਾਂ ਬੰਦਾ ਹੁਣ ਉਹ ਦੋ ਘੰਟੇ ਚ ਕੈਸਟ ਸੁਣ ਲੇ, ਉਹ ਸਾਡੇ ਹੀ ਸਾਡਾ ਵਰਕ ਜ਼ਿਆਦਾ ਵਧ ਗਿਆ।
ਹੂੰ ਹੂੰ
ਅੱਛਾ ਮਿਊਜ਼ਿਕ, ਅੱਛੀ ਪੋਇਟਰੀ, ਉਹਨੂੰ ਬੜੀ ਵਧੀਆ ਵਧੀਆ ਲੋਕੇਸ਼ਨਾਂ ਤੇ ਸ਼ੂਟ ਕਰਨਾ ਔਰ ਉਹਨੂੰ ਐਡਿਟ ਕਰਾਉਣਾ, ਮਿਕਸਿੰਗ ਕਰਾਉਣਾ, ਜਿਹੜਾ ਕੰਮ ਅਸੀਂ ਅੱਠ ਗਾਣਿਆਂ 'ਚ ਕਰਦੇ ਸੀ ਉਹ ਹੁਣ ਇੱਕ 'ਚ ਕਰਨਾ ਪੈਂਦਾ, ਉਹ ਇੱਕ 'ਚ ਕਰਨਾ ਪੈਂਦਾ ਔਰ ਉਹਦੇ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਹੋ ਗਿਆ, ਕਿਤੇ ਜ਼ਿਆਦਾ ਮਹਿੰਗਾ ਹੋ ਗਿਆ, ਕਿਉਂਕਿ ਮੀਡੀਆ ਦਾ ਯੁੱਗ ਹੈ, ਡਿਜੀਟਲ ਮੀਡੀਆ, ਠੀਕ ਹੈ ਕਿ ਨਹੀਂ?
ਹੂੰ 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 ਬਿਲਕੁਲ।
ਉਹ ਕੈਸਟਾਂ ਵਾਲਾ ਜਦੋਂ ਡੈਕ ਹੀ ਹੁੰਦੇ ਸੀ ਤਾਂ ਰੀਲਾਂ ਹੀ ਚੱਲਣੀਆਂ ਸੀ, ਪਿੱਛੇ ਜੇ ਸੀਡੀਆਂ ਆ ਗਈ ਸੀ, ਫਿਰ ਚਿੱਪ ਆ ਗਈ ਸੀ।
ਬਿਲਕੁਲ ਜੀ।
ਭਾਜੀ ਹੁਣ ਮੋਬਾਈਲ ਇਹ ਆ ਗਿਆ, ਹੁਣ ਇਹਦੇ ਕਰਕੇ ਗਾਉਣ ਲੱਗ ਗਏ।
ਹੂੰ
ਪਹਿਲਾਂ ਸਪੀਕਰ ਆਉਂਦੇ ਹੁੰਦੇ ਸੀ, ਉਹਨਾਂ ਵਾਸਤੇ ਐਚ ਐਮ ਬੀ ਦੇ ਤਵੇ ਚੱਲਦੇ ਸੀ, ਕਿਉਂਕਿ ਜਿਵੇਂ ਜਿਵੇਂ ਸਮਾਂ ਬਦਲ ਗਿਆ ਉਦਾਂ ਉਦਾਂ ਬੰਦਾ ਨਾਲ ਬਦਲਦਾ ਚਲਿਆ ਗਿਆ। ਪਰ ਜੋ ਉਹਦੀ ਹੋਂਦ ਹੈ, ਉਹਨੇ ਕਰਨਾ ਕੀ ਹੈ, ਉਹ ਉਹ ਉਹਦਾ ਰੂਹਾਨੀ ਇੱਕ ਉਹ ਉਹਦੀ ਇੱਕ ਬੁਨਿਆਦ ਹੈ, ਉਸ ਤੇ ਕੰਮ ਕਰਦਾ ਰਹਿੰਦਾ ਬੰਦਾ, ਵਰਕ ਕਰਦਾ ਰਹਿੰਦਾ, ਹੈ ਨਾ?
ਹੂੰ ਹੂੰ ਬਿਲਕੁਲ। ਅੱਛਾ, ਲੋਕ ਜਿਵੇਂ ਹੁਣ ਮੈਂ ਗੱਲ ਕਰਕੇ ਹਟਿਆ ਸੀ, ਤੁਸੀਂ ਵੀ ਗੱਲ ਕਰੀ ਹੈ ਕਿ ਸੰਗੀਤ ਨੂੰ ਫਿਲਮਾਉਣ ਦੀ, ਠੀਕ ਹੈ ਜੀ, ਤੇ ਹੁਣ ਲੋਕ ਰਿਕੁਆਇਰਮੈਂਟ ਲੋਕਾਂ ਦੀ ਹੁੰਦੀ ਹੈ ਵੀ ਸਾਨੂੰ ਇਦਾਂ ਦਾ ਟੇਸਟ ਪਸੰਦ ਹੈ।
ਹਾਂਜੀ ਜੀ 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 ਹਾਂਜੀ
ਤੁਸੀਂ ਨਹੀਂ ਸੋਚਿਆ ਵੀ ਯਾਰ ਹੁਣ ਤੁਸੀਂ ਸੂਫੀਆਨਾ ਜ਼ਿਆਦਾ ਟੱਚ ਗਾਉਂਦੇ ਹੋ, ਤੁਸੀਂ ਨਹੀਂ ਸੋਚਿਆ ਕਦੇ ਵੀ ਮੈਂ ਵੀ ਇਸ ਪਾਸੇ ਇੱਕ ਪਾਸੇ ਆਵਾਂ ਤੇ ਅਖਤਰ ਅਲੀ ਇੱਕ ਦਿਨਾਂ ਦੇ ਵਿੱਚ ਹੀ ਕਹਿ ਲਈਏ ਉਹ ਬੁਲੰਦੀਆਂ ਤੇ ਹੋਵੇ ਵੀ ਲੋਕ ਜਾਣਨ ਲੱਗ ਜਾਣ?
ਜੀ, ਤੁਹਾਡੇ ਮਾਧਿਅਮ ਦੇ ਰਾਹੀਂ ਪ੍ਰਕਾਸ਼ ਭਾਜੀ ਮੈਂ ਇੱਕ ਗੱਲ ਦੱਸਦਾ,
ਹੂੰ
ਮੈਂ ਬੜਾ ਸਬਰ ਵਾਲਾ ਤੇ ਸ਼ੁਕਰ ਵਾਲਾ ਔਰ ਸਕੂਨ ਵਾਲਾ।
ਹੂੰ ਹੂੰ
ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਆਪਣੇ ਜੋ ਮਾਲਕ ਤੋਂ ਮੰਗਦਾ ਉਹ ਮੈਨੂੰ ਦਿੰਦਾ ਹੈ, ਉਹ ਮੈਨੂੰ ਦਿੰਦਾ ਹੈ। ਮੇਰੀ ਹੋਂਦ ਹੀ ਇਹ ਕਹਿੰਦੀ ਹੈ ਵੀ ਮੈਂ ਇਹ ਚੀਜ਼ ਨੂੰ ਗਾਵਾਂ।
ਹੂੰ
ਮੇਰੀ ਹੋਂਦ ਹੀ ਇਹ ਕਹਿੰਦੀ ਹੈ, ਮੈਂ ਜਿੰਨੇ ਵੀ ਕਲਾਕਾਰ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਉਹ ਸਾਰੇ ਹੀ ਵਧੀਆ ਨੇ।
ਹੂੰ ਬਿਲਕੁਲ।
ਦੇਖੋ, ਵਧੀਆ ਤੋਂ ਬਿਨਾਂ ਤਾਂ ਕੋਈ ਚੀਜ਼ ਵਿਕਦੀ ਨਹੀਂ। ਆਪਾਂ ਕਿਹਨੂੰ ਮਾੜਾ ਕਹਾਂਗੇ?
ਹੂੰ
ਕਿਸੇ ਨੂੰ ਵੀ ਮਾੜਾ ਨਹੀਂ ਕਹਿ ਸਕਦੇ, ਔਰ ਸਾਰੇ ਹੀ ਵਧੀਆ ਨੇ, ਬੱਚੇ ਤੋਂ ਲਾ ਐਨ ਟੌਪ ਦੇ ਤੱਕ ਸਾਰੇ ਵਧੀਆ ਨੇ। ਕਿਉਂਕਿ ਜਿਹੜਾ ਬੰਦਾ ਹੁਣ ਪ੍ਰੋਡਕਸ਼ਨ ਕੰਪਨੀਆਂ ਕਿਉਂ ਗਾਣੇ ਬਣਾਉਂਦੀਆਂ ਨੇ? ਜੋ ਵਿਕਣਗੇ ਤਾਂ ਹੀ ਬਣਾਉਣਗੀਆਂ, ਜੋ ਚੱਲਣਗੇ ਤਾਂ ਹੀ ਬਣਾਉਣਗੀਆਂ।
ਬਿਲਕੁਲ।
ਕੱਲਾ ਮੈਂ ਕਹਿ ਦਿੰਦਾ ਕਿਸੇ ਨੂੰ ਵੀ ਆਹ ਕਲਾਕਾਰ ਵਧੀਆ ਨਹੀਂ, ਉਹ ਮੇਰੇ ਕਹਿਣ ਨਾਲ ਨਹੀਂ ਹੋਣਾ।
ਹੂੰ
ਨੋ ਨੋ ਨੋ, ਨਹੀਂ ਨਹੀਂ, ਜੇ ਉਹ ਬੰਦਾ ਸੁਪਰ ਡੁਪਰ ਹਿੱਟ ਉਹਦਾ ਗਾਣਾ ਜਾਂਦਾ, ਸੁਪਰ ਡੁਪਰ ਉਹਦੀ ਫਿਲਮ ਜਾਂਦੀ ਹੈ, ਹੈਨਾ, ਉਹ ਸਾਰੇ ਹੀ ਕਲਾਕਾਰ ਅੱਛੇ ਨੇ, ਸਾਰੇ ਮਿਊਜ਼ਿਕ ਡਾਇਰੈਕਟਰ ਅੱਛੇ ਨੇ, ਸਾਰੀਆਂ ਕੰਪਨੀਆਂ ਅੱਛੀਆਂ ਨੇ।
ਹੂੰ ਹੂੰ
ਬਟ ਇੱਕ ਗੱਲ ਜ਼ਰੂਰ ਹੈ ਵੀ ਜਿੱਦਾਂ ਉਸ ਪ੍ਰੋਜੈਕਟ ਨੂੰ ਅਸੀਂ ਵੇਚਦੇ ਹਾਂ, ਦੁਨੀਆ ਤੱਕ ਲਿਆਉਂਦੇ ਹਾਂ, ਸੇਲ ਕਰਦੇ ਹਾਂ, ਜੇ ਬੰਦਾ ਨਾਲ ਨਾਲ ਮਾੜਾ ਜਿਹਾ ਧਿਆਨ ਕਰ ਲਵੇ ਇੱਕ ਵੀ ਚਲੋ ਆਪਾਂ ਹਨਾ ਕੰਮ ਤਾਂ ਕਰਦੇ ਹੀ ਆ, ਥੋੜਾ ਜਿਹਾ ਇਦਾਂ ਦਾ ਕਰ ਲਈਏ ਵੀ ਜੇ ਆਪਾਂ ਸਾਰੀ ਫੈਮਿਲੀ 'ਚ ਬਹਿ ਕੇ ਗਾਣਾ ਸੁਣ ਲਈਏ, ਬਸ ਇੰਨੀ ਕੁ ਗੱਲ ਹੈ।
ਹੂੰ ਹੂੰ ਬਿਲਕੁਲ। ਕਿਉਂਕਿ ਅੱਜ ਕੱਲ ਜਿਹੜੇ ਗਾਣੇ ਨੇ ਜੇ ਕਹਿ ਲਈਏ ਤਾਂ ਬਾਪ ਬੇਟੀ ਬੈਠੇ ਨੇ ਟੀਵੀ ਦੇਖ ਰਹੇ ਨੇ ਤਾਂ ਇੱਕ ਨੂੰ ਉੱਠ ਕੇ ਜਾਣਾ ਪੈਂਦਾ।
ਹਾਂ, ਇਦਾਂ ਦੇ ਗਾਣਿਆਂ ਤੋਂ ਥੋੜਾ ਜਿਹਾ ਸਾਨੂੰ ਵੀ ਸੋਚਣਾ ਚਾਹੀਦਾ ਔਰ ਆਵਾਮ ਨੂੰ ਵੀ ਸੋਚਣਾ ਚਾਹੀਦਾ, ਹੈ ਨਾ, ਉਹ ਵੀ ਉਹ ਉਦਾਂ ਦੀ ਚੀਜ਼ ਨੂੰ ਮੈਂ ਕਹਿੰਦਾ ਵੀ ਭੁੱਲਣਾ ਚਾਹੀਦਾ, ਜਿਹਨੂੰ ਆਪਾਂ ਕਹਿ ਦਈਏ ਵੀ ਭੁੱਲਣਾ ਚਾਹੀਦਾ।
ਹੂੰ ਹੂੰ ਹੂੰ
ਸਾਡਾ ਵੀ ਫਰਜ਼ ਬਣਦਾ, ਆਵਾਮ ਦਾ ਵੀ ਫਰਜ਼ ਬਣਦਾ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਕਿ ਗਾਣਾ ਗਾਇਆ ਹੀ ਉਸਾ ਜਾਵੇ, ਲਿਖਿਆ ਹੀ ਉਸਾ ਜਾਵੇ, ਉਹ ਐਸਾ ਮਿਊਜ਼ਿਕ ਹੋਵੇ ਵੀ ਆਪਣੇ ਪਰਿਵਾਰ ਚੋਂ ਕਿਸੇ ਨੂੰ ਉੱਠ ਕੇ ਨਾ ਜਾਣਾ ਪਵੇ।
ਹੂੰ ਹੂੰ ਅਸਲ ਗਾਇਕੀ ਹੈ ਵੀ ਉਹੀ।
ਸਾਰੇ ਹਾਂ, ਅਸਲ ਗਾਇਕੀ ਉਹੀ ਹੈ।
ਹੂੰ ਤੇ ਇੰਨਾ ਲੰਮਾ ਸਮਾਂ ਜਿਹੜਾ ਤੁਸੀਂ ਇਸ ਇੰਡਸਟਰੀ ਦੇ ਵਿੱਚ ਵਿਚਰੇ ਹੋ ਤੇ ਕਹਿ ਲਈਏ ਵੀ ਲੋਕ ਨੇ ਸਾਲ, ਦੋ ਸਾਲ ਜਾਂ ਫਿਰ ਹੱਦ ਤਿੰਨ ਸਾਲ, ਇਸ ਤੋਂ ਬਾਅਦ ਅਲੋਪ ਹੋ ਜਾਂਦੇ ਨੇ।
ਹਾਂਜੀ। ਹੂੰ
ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਮੈਂ ਵੈਸੇ ਕਹਿਣਾ ਨਹੀਂ ਚਾਹੁੰਦਾ ਸੀ ਸੋਨੂ ਸੀਤੋ ਵਾਲਾ ਜਾਂ ਕੁਝ ਲੋਕ, ਲੋਕਾਂ ਦੀ ਗਲਤੀ ਵੀ ਮੰਨਦੇ ਹੋ ਜੀ ਇਦਾਂ ਦੇ ਲੋਕਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ?
ਪ੍ਰਕਾਸ਼ ਸ਼ਰਮਾ ਜੀ, ਤੁਸੀਂ ਮੇਰੀਆਂ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ।
ਹੂੰ
ਮੇਰੀਆਂ ਸਾਰੀਆਂ ਗੱਲਾਂ ਦਾ ਤੁਸੀਂ ਜਵਾਬ ਦਿੱਤਾ।
ਤੇ ਜਦੋਂ ਲੋਕ ਇਦਾਂ ਦੇ ਲੋਕਾਂ ਨੂੰ ਪ੍ਰਮੋਟ ਕਰਦੇ ਨੇ, ਸਰੋਤੇ ਖਾਸ ਕਰ, ਤਾਂ ਇੱਕ ਚੰਗੇ ਗਾਇਕ ਨੂੰ ਦੁੱਖ ਹੁੰਦਾ ਜੀ?
ਜੀ, ਭਾਜੀ, ਕਿਸੇ ਵੀ ਗੱਲ ਦਾ ਸ਼ਿਕਵਾ ਨਹੀਂ, ਕਿਸੇ ਵੀ ਗੱਲ ਦਾ ਦੁੱਖ ਨਹੀਂ, ਕਿਸੇ ਵੀ ਗੱਲ ਦਾ ਗੁੱਸਾ ਨਹੀਂ। ਹੁਣ ਤੁਸੀਂ ਗੱਲ ਕੀਤੀ ਹੈ ਨਾ, ਤੁਸੀਂ ਗੱਲ ਕਹੀ ਹੈ ਵੀ ਮੈਨੂੰ ਕਿੰਨੇ ਸਾਲ ਹੋ ਗਏ, ਤੀਹ ਸਾਲ ਹੋ ਗਏ, ਮੈਂ ਕਿਉਂ ਖੜਾ, ਮੈਂ ਕਿਉਂ ਖੜਾ?
ਹੂੰ ਹੂੰ
ਕਿਉਂਕਿ ਮੇਰੀ ਲਾਈਨ, ਮੈਂ ਆਪਣੇ ਟਰੈਕ ਤੇ ਸਹੀ ਤੇ ਜਾ ਰਿਹਾ।
ਹੂੰ
ਆਉਣੀ ਜਾਣੀ ਗਾਇਕੀ ਉਹ ਚੱਲਦੀ ਰਹਿੰਦੀ ਹੈ, ਪਰ ਮੈਂ ਤਾਂ ਹੀ ਤੁਹਾਡੇ ਰੂਬਰੂ ਹਾਂ, ਤਾਂ ਹੀ ਤੁਹਾਡੇ ਨਾਲ ਖੜਾ ਜੇ ਮੈਂ ਆਪਣਾ ਟਰੈਕ ਸਹੀ ਚੁਣਿਆ ਹੋਇਆ।
ਹੂੰ
ਮੈਂ ਸੂਫੀ ਗਾਉਣਾ, ਮੈਂ ਪੰਜਾਬੀ ਲੋਕ ਗੀਤ ਗਾਉਣਾ, ਮੈਂ ਕਵਾਲੀਆਂ ਗਾਉਣਾ, ਮਹਾਮਾਈ ਦੀਆਂ ਭੇਟਾਂ ਗਾਉਣਾ, ਮਹਾਰਿਸ਼ੀ ਵਾਲਮੀਕ ਜੀ ਦੇ ਭਜਨ ਗਾਉਣਾ, ਔਰ ਸ਼ਬ ਗਾਉਣਾ ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗਾਉਣਾ, ਹੈ ਨਾ।
ਹੂੰ ਹੂੰ
ਸੋ ਮੇਰਾ ਮਸਲਾ ਇਹ ਹੈ ਕਿ ਮੇਰਾ ਟਰੈਕ ਹੀ ਐਸਾ ਹੈ, ਮੈਂ ਮੇਰਾ ਟਰੈਕ ਹੀ ਐਸਾ ਹੈ। ਮੇਰਾ ਟਰੈਕ ਉਹ ਨਹੀਂ ਹੈਗਾ ਵੀ ਕੱਲ ਮੈਂ ਸਟਾਰ ਬਣਿਆ ਤੀ, ਚਾਰ ਦਿਨਾਂ ਬਾਅਦ ਫਲਾਪ ਹੋ ਗਿਆ।
ਹੂੰ
ਨਹੀਂ, ਮੈਂ ਐਵਰਗ੍ਰੀਨ ਚੱਲ ਰਿਹਾ, ਮੈਂ ਆਪਣੀ ਚਾਲ ਚੱਲਦਾ, ਹੈ ਨਾ। ਸੋ ਇਸੇ ਕਰਕੇ ਅੱਜ ਤੱਕ ਤੁਹਾਡੇ ਸਰਮੁੱਖ ਹਾਂ ਔਰ ਤੁਹਾਡੇ ਸਾਹਮਣੇ ਆ।
ਅੱਛਾ, ਇੱਕ ਚੰਗੇ ਗਾਇਕ ਨੂੰ ਕਹਿ ਲਈਏ ਇੱਕ ਚੰਗਾ ਉਸਤਾਦ ਹੈ ਜਿਹੜਾ ਉਹ ਚੰਡ ਕੇ ਉਹ ਕਰਦਾ।
ਜੀ।
ਤੇ ਆਪਣੇ ਘਰ ਦੇ ਵਿੱਚੋਂ ਗਾਇਕੀ ਤੋਂ ਇਲਾਵਾ ਬਾਹਰ ਕਿਤੋਂ ਸਿੱਖਿਆ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੇਰੇ ਫਾਦਰ ਸਾਹਿਬ ਉਸਤਾਦ ਸ਼੍ਰੀ ਅਨਵਰ ਅਲੀ ਮਤੋਈ ਜੀ, ਉਹਨਾਂ ਨੇ ਮੈਨੂੰ ਰਿਆਜ਼ ਕਰਾਇਆ, ਔਰ ਮੇਰੇ ਪਰਿਵਾਰ ਦੇ ਵਿੱਚ ਮੇਰੇ ਛੇ ਚਾਚੇ ਤਾਏ ਸੀ, ਉਹਨਾਂ ਨੇ ਰਿਆਜ਼ ਕਰਵਾਇਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਜਦੋਂ ਪੰਜਾਬੀ ਲੋਕ ਗਾਇਕੀ ਦੀ ਜਿੱਦ ਪਿਆ, ਜ਼ਿੱਦ ਹੁੰਦੀ ਹੈ ਨਾ ਇੱਕ, ਮੈਂ ਜਦੋਂ ਟੇਪ ਕੀਤੀ ਜੰਜ ਲੈ ਕੇ ਆ ਜਾ, ਫਿਰ ਮੇਰੇ ਫਾਦਰ ਸਾਹਿਬ ਨੇ ਉਸਤਾਦ ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਦਾ, ਉਹਨਾਂ ਤੋਂ ਸਿੱਖਿਆ।
ਹੂੰ ਹੂੰ ਹੂੰ
ਫਿਰ ਜਿਹੜਾ ਕਲਾਸੀਕਲ ਸੀ ਉਹ ਖਾਨ ਸਾਹਿਬ ਬਾਕਰ ਹੁਸੈਨ ਜੀ ਤੋਂ ਸਿੱਖਿਆ।
ਹੂੰ
ਔਰ ਮੈਂ ਪ੍ਰਕਾਸ਼ ਜੀ ਅੱਜ ਵੀ ਸਿੱਖਦਾ, ਮੈਂ ਸਟੂਡੈਂਟ ਹਾਂ,
ਹੂੰ
ਮੈਂ ਸਟੂਡੈਂਟ ਹਾਂ। ਮੈਨੂੰ ਨਹੀਂ ਲੱਗਦਾ ਵੀ ਮੈਨੂੰ ਸੰਗੀਤ ਆਜੂ, ਮੈਂ ਸਟੂਡੈਂਟ ਹਾਂ, ਕਿਉਂਕਿ ਮੇਰੀ ਲਾਈਨ ਐਸੀ ਹੈ।
ਹੂੰ। ਅੱਛਾ, ਨਵੇਂ ਜਿਹੜੇ ਜਨਰੇਸ਼ਨ ਹੈ ਉਹ ਗੱਲ ਕਰੀਏ ਤਾਂ ਨਵੀਂ ਜਨਰੇਸ਼ਨ ਬਹੁਤ ਘੱਟ ਜਿਹੜੀ ਮਿਹਨਤ ਕਰਕੇ ਖੁਸ਼ ਹੈ। ਉਹਨਾਂ ਨੂੰ ਇਹ ਹੁੰਦਾ ਵੀ ਮੈਂ ਇੱਕ ਦੋ ਮਹੀਨੇ ਲਗਾਏ ਤੇ ਉਸਤਾਦ ਜੀ ਮੈਂ ਹੁਣ ਮੇਰਾ ਮੈਂ ਚਾਹੁੰਦਾ ਜੀ, ਤੇ ਮੇਰੇ ਘਰ ਦੇ ਵੀ ਕਹਿੰਦੇ ਨੇ, ਦੋਸਤ ਮਿੱਤਰ ਵੀ ਤੂੰ ਗਾਣਾ ਕਰਾ ਦੇ।
ਜੀ ਜੀ।
ਤੁਹਾਡੇ ਸ਼ਾਗਿਰਦ ਵੀ ਆਉਂਦੇ ਹੋਣਗੇ ਤੁਹਾਡੇ ਕੋਲੇ ਸਿੱਖਣ, ਇਦਾਂ ਦਾ ਸੁਣਨ ਨੂੰ ਮਿਲਦਾ ਜੀ?
ਜੀ। ਮੇਰੀ ਸਾ ਮਿਊਜ਼ਿਕ ਅਕੈਡਮੀ ਹੈ ਜੀ ਗਵਰਨਮੈਂਟ ਕਾਲਜ ਦੇ ਸਾਹਮਣੇ।
ਹੂੰ
ਮੈਂ ਬੰਦੇ ਨੂੰ ਸੁਣ ਕੇ ਕਲਾਸ ਦਿੰਦਾ ਮਿਊਜ਼ਿਕ ਦੀ।
ਮੈਂ ਪਿੰਡ ਵੀ ਸਿਖਾਉਣਾ, ਮੇਰੇ ਪਿੰਡ ਮਤੋਈ ਮੇਰੇ ਕੋਲ ਬਹੁਤ ਸਾਰੇ ਸਟੂਡੈਂਟ ਹਨ।
ਹੂੰ
ਪਹਿਲਾਂ ਮੈਂ ਸੁਣਦਾ, ਉਹਦੀ ਲੈਅ ਦੇਖਦਾ, ਉਹਦਾ ਸੁਰ ਦੇਖਦਾ, ਉਹਦਾ ਉਚਾਰਨ ਦਾ ਢੰਗ ਦੇਖਦਾ
ਹੂੰ
ਕਿ ਇਹ ਲਫ਼ਜ਼ਾਂ ਨਾਲ ਇਨਸਾਫ ਕਰ ਸਕੂ, ਕਿਉਂਕਿ ਮਿਊਜ਼ਿਕ ਸਾਰੀ ਜ਼ਿੰਦਗੀ ਨਹੀਂ ਆਉਂਦਾ, ਸੰਗੀਤ ਸਾਰੀ। ਇਹ ਐਂ ਕਹਿੰਦਾ ਵੀ ਗਾ ਨਾ, ਵਜਾ ਨਾ, ਪਹਿਲਾਂ ਰੋਕਦਾ ਇਹ।
ਹੂੰ ਹੂੰ
ਇਹਦੇ ਲਈ ਬੜਾ ਜਿਗਰਾ ਚਾਹੀਦਾ, ਬਹੁਤ ਹੌਸਲਾ ਚਾਹੀਦਾ, ਫੇਰ ਜਾ ਕੇ ਬੰਦਾ ਗਾਉਣ ਵਜਾਉਣ ਲੱਗਦਾ।
ਹੂੰ
ਪਰ ਅੱਜ ਦਾ ਯੁੱਗ ਇਹੋ ਜਿਹਾ ਵੀ ਸਾਡੀ ਟੈਕਨੀਸ਼ੀਅਨ ਹੀ ਐਸੀ ਆ ਗਈ ਹੈਨਾ, ਸਾਡੇ ਮਿਊਜ਼ਿਕ ਡਾਇਰੈਕਟਰਾਂ ਕੋਲੇ ਆ ਉਹ ਸਿਸਟਮ, ਜਾਂ ਕਲਾਕਾਰਾਂ ਨੂੰ ਆਪ ਹੀ ਸਾਰਾ ਕੁਝ ਪਤਾ, ਉਹ ਜਾ ਕੇ ਕਹਿ ਦਿੰਦੇ ਨੇ ਵੀ ਮੈਂ ਗਾਤੀ ਜੀ, ਬਸ ਤੁਸੀਂ ਇਹਨੂੰ ਠੀਕ ਕਰ ਦਿਓ।
ਹੂੰ ਹੂੰ ਹੂੰ
ਉਹਨਾਂ ਦੀ ਵੀ ਮਜਬੂਰੀ ਹੈ, ਉਹਨਾਂ ਦੀ ਵੀ ਮਜਬੂਰੀ ਹੈ।
ਹੂੰ
ਪਰ ਨਵੀਂ ਤਕਨੀਕ ਨੂੰ ਜੇ ਆਪਾਂ ਵਰਤੀਏ ਨਾ, ਇਹ ਵੀ ਮਾੜੀ ਗੱਲ। ਨਵੇਂ ਜਿੰਨੇ ਵੀ ਸਿੰਗਰ ਆ ਰਹੇ ਹੈ, ਵਿੱਚ ਬੜੇ ਸੁਲਝੇ ਹੋਏ, ਸਿੱਖੇ ਪੁੱਛੇ ਹੋਏ ਆ ਰਹੇ ਹੈ ਔਰ ਬਹੁਤ ਅੱਛੀਆਂ ਰਿਕਾਰਡਿੰਗਸ ਹੋ ਰਹੀਆਂ ਨੇ ਔਰ ਉਹਨਾਂ ਦੇ ਗਾਣੇ ਆਡੀਓ ਵੀਡੀਓ ਆ ਰਹੇ ਨੇ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਵੀ ਜਿਹੜੇ ਪੁਰਾਣੇ ਬੰਦੇ ਸੀ ਉਹ ਮਿਹਨਤ ਤਾਂ ਜ਼ਿਆਦਾ ਕਰਦੇ ਸੀ।
ਹੂੰ
ਅੱਜ ਕੱਲ੍ਹ ਮੁੰਡੇ ਥੋੜ੍ਹਾ ਜਿਹਾ ਮਿਹਨਤ ਪੱਖੋਂ ਲਾ ਲਓ ਵੀ ਰਿਆਜ਼ ਦਾ ਲਾ ਲਓ, ਜਾਂ ਟਾਈਮ ਨਹੀਂ ਹੁੰਦਾ ਉਹਨਾਂ ਕੋਲੇ, ਉਹਨਾਂ ਕੋਲੇ ਸ਼ੋਜ਼ ਜ਼ਿਆਦਾ ਨੇ ਜਾਂ ਫਿਲਮਾਂ ਵਗੈਰਾ ਜ਼ਿਆਦਾ ਨੇ, ਹੈ ਨਾ, ਵਰਕ ਜ਼ਿਆਦਾ ਹੈ, ਇਹਦੇ ਕਰਕੇ ਰਿਆਜ਼ ਘੱਟ ਕਰਦੇ ਨੇ।
ਹੂੰ ਅੱਛਾ, ਹੁਣ ਗੱਲਾਂ ਬਾਤਾਂ ਦੇ ਦੌਰਾਨ ਕੁਝ ਸੂਫੀ ਰੰਗ ਹੋ ਜਾਵੇ।
ਅੱਛਾ ਜੀ, ਕੁਛ ਸੂਫੀ ਸੁਣਨਾ ਚਾਹੁੰਦੇ ਹੋ?
ਹੂੰ ਜੀ।
ਈਦ ਵਾਲਾ ਦਿਨ ਲੋਕੀ, ਈਦ ਵਾਲਾ ਦਿਨ ਲੋਕੀ ਵੰਡਦੇ ਪਿਆਰ ਨੇ, ਉਹ ਸਾਡੀ ਕਾਹਦੀ ਈਦ ਸਾਨੂੰ ਸੱਦਿਆ ਨੀ ਯਾਰ ਨੇ। ਈਦ ਵਾਲਾ ਦਿਨ ਲੋਕੀ, ਈਦ ਵਾਲਾ ਦਿਨ ਲੋਕੀ।
ਅੱਛਾ, ਹੁਣ ਭਵਿੱਖ ਦੇ ਵਿੱਚ ਕੀ ਕੀ ਪਲੈਨਿੰਗਾਂ ਨੇ ਤੇ ਉਹ ਵੀ ਜ਼ਰੂਰ ਸਾਂਝੀਆਂ ਕਰੋ।
ਜੀ, ਮੈਂ ਫਿਲਹਾਲ ਤਾਂ ਜੀ ਤੁਹਾਡੀ ਨਜ਼ਰ ਹੁਣ ਸਰਮੁਖ ਕਰ ਰਿਹਾ ਯਾਰ ਨੂੰ ਮਨਾ, ਜਿਹਦਾ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ, ਅੱਜ ਰਿਲੀਜ਼ ਹੋ ਗਿਆ।
ਹੂੰ ਹੂੰ ਹੂੰ
ਯਾਰ ਨੂੰ ਮਨਾ ਲਿਖਿਆ ਗੋਰੇ ਕਸਬੇ ਨੇ ਔਰ ਮਿਊਜ਼ਿਕ ਅਮਦਾਦ ਅਲੀ ਨੇ ਕੀਤਾ, ਵਾਈਟ ਹਿੱਲ ਕੰਪਨੀ ਨੇ ਰਿਲੀਜ਼ ਕੀਤਾ ਜੀ।
ਹੂੰ ਹੂੰ
ਇਹਦੀ ਵੀਡੀਓ ਬਣਾਈ ਹੈ ਨਜ਼ਾਕਤ ਅਲੀ ਨੇ, ਡੀਓਪੀ ਅਲੀ ਖਾਨ ਹੈ।
ਹੂੰ ਹੂੰ
ਸੋ ਇਸ ਗਾਣੇ ਨੂੰ ਤੁਸੀਂ ਸੁਣੋ, ਜ਼ਰੂਰ ਪਿਆਰ ਦਿਓਗੇ।
ਹੂੰ
ਆਉਣ ਵਾਲੇ ਗਾਣੇ ਵੀ ਅਸੀਂ ਸੂਫੀ, ਕੁਛ ਕੁਛ ਗਾਣੇ ਸੂਫੀ ਕਰ ਰਹੇ ਹਾਂ, ਕੁਛ ਮਾਂ ਦੀਆਂ ਭੇਟਾਂ ਕਰ ਰਹੇ ਹਾਂ ਔਰ ਕੁਛ ਗਾਣੇ ਜਿਹੜੇ ਤੁਹਾਡੇ ਪਸੰਦ ਆਉਣੇ ਆਉਣ ਵਾਲੇ ਨੇ, ਜਿੱਦਾਂ ਡਾਂਸਿੰਗ ਜਾਂ ਵੀਟ।
ਹੂੰ ਹੂੰ
ਸਾਡੀ ਮਾਲਕ ਸੁੱਖ ਰੱਖੇ, ਪੂਰੀ ਤਿਆਰੀ ਹੈ ਵੀ ਤੁਹਾਡੀ ਝੋਲੀ ਦੇ ਵਿੱਚ ਸਿੰਗਲ ਸਿੰਗਲ ਟਰੈਕ ਕਰਕੇ ਪਾਉਂਦੇ ਰਵਾਂਗੇ।
ਅੱਛਾ ਅਖਤਰ ਜੀ, ਸਮਾਂ ਬਹੁਤ ਹੋ ਗਿਆ, ਲਾਸਟ ਦੇ ਵਿੱਚ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਨਵੀਂ ਜਨਰੇਸ਼ਨ ਨੂੰ, ਕਿਉਂਕਿ ਉਹ ਪੰਜਾਬੀ ਵਿਰਸੇ ਨਾਲੋਂ, ਇਸ ਸੰਗੀਤ ਨਾਲੋਂ ਹਟ ਗਏ ਨੇ, ਕਿਤੇ ਨਾ ਕਿਤੇ ਸ਼ੋਰ ਸ਼ਰਾਬੇ ਵੱਲ ਆਕਰਸ਼ਿਤ ਹੋ ਰਹੇ ਨੇ?
ਜੀ। ਜੀ ਦੇਖੋ ਪ੍ਰਕਾਸ਼ ਜੀ, ਮੈਂ ਸਾਰੇ ਪੂਰੀ ਆਵਾਮ ਨੂੰ, ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਬੈਠੇ ਨੇ ਜਾਂ ਕੋਈ ਪੰਜਾਬ ਤੋਂ ਬਾਹਰ ਵੀ ਨੇ, ਯਾਰ ਪਹਿਲਾ ਹੀ ਗੱਲ ਤਾਂ ਇਹ ਹੈ ਵੀ ਤੁਸੀਂ ਆਪਣੀ ਸਿਹਤ ਸੰਭਾਲੋ, ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਨਾਲ ਮਿਹਨਤ ਕਰੋ, ਹਨਾ, ਤੁਸੀਂ ਐਕਸਰਸਾਈਜ਼ ਕਰੋ, ਅੱਛਾ ਖਾਓ, ਅੱਛਾ ਪਹਿਨੋ, ਵਧੀਆ ਸਟੱਡੀ ਕਰੋ ਔਰ ਵਧੀਆ ਮਿਊਜ਼ਿਕ ਸੁਣੋ, ਸਾਫ ਸੁਥਰਾ ਮਿਊਜ਼ਿਕ ਸੁਣੋ, ਸਾਫ ਸੁਥਰੀ ਪੋਇਟਰੀ ਪੜ੍ਹੋ ਤੇ ਸੁਣੋ, ਉਹਨੂੰ ਸ਼ੇਅਰ ਕਰੋ, ਉਹਦੀ ਨੂੰ ਸਾਂਝੀ ਕਰੋ, ਹੈ ਨਾ।
ਹੂੰ ਹੂੰ ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਕੀਮਤੀ।
thank you ਭਾਜੀ, Thank you, ਮਿਹਰਬਾਨੀ, ਮਿਹਰਬਾਨੀ।
ਤੇ ਇਹ ਸਨ Akhtar Ali Matoi ਜੀ, ਜਿਨ੍ਹਾਂ ਨੇ ਬਹੁਤ ਡੂੰਘਾਈ ਵਾਲੀਆਂ ਗੱਲਾਂ ਆਖੀਆਂ ਨੇ ਤੇ ਕਿਤੇ ਨਾ ਕਿਤੇ ਨੌਜਵਾਨੀ ਨੂੰ ਵੀ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇਕਰ ਪੰਜਾਬੀ ਵਿਰਸਾ ਇਸੇ ਤਰ੍ਹਾਂ ਸੰਭਾਲ ਕੇ ਰੱਖਣਾ ਤਾਂ ਇਹ ਜਿਹੜੀ ਲੱਚਰ ਗਾਇਕੀ ਹੈ ਇਹਦੇ ਤੋਂ ਦੂਰੀ ਬਣਾਈ ਜਾਵੇ। ਤੇ ਵਧੀਆ ਜਿਹੜੀ ਦੇਣ ਹੈ, ਤਕਰੀਬਨ ਤੀਹ ਸਾਲਾਂ ਦਾ ਜਿਹੜਾ ਤਜਰਬਾ ਉਹ ਕਿਤੇ ਨਾ ਕਿਤੇ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਹੈ। ਤੇ ਲੋੜ ਹੈ ਅੱਜ ਦੀ ਨੌਜਵਾਨੀ ਨੂੰ ਇਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਤੇ ਇਸ ਪੰਜਾਬੀ ਵਿਰਾਸਤ ਨੂੰ ਇਸੇ ਤਰ੍ਹਾਂ ਹੀ ਸਾਂਭ ਕੇ ਰੱਖਣ ਦੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।